ਦੋਸਤੋ, ਆਓ ਅੱਜ ਤੁਹਾਨੂੰ ਦਰਿਆ ਬੰਨ੍ਹ ਦੀ ਨੋਚ ਜਦੋਂ ਟੁੱਟ ਜਾਂਦੀ ਆ, ਜਦੋਂ ਤੇਜ਼ ਵਹਾਅ ਨਾਲ ਪਾਣੀ ਹੜ੍ਹਾ ਕੇ ਲੈ ਜਾਂਦਾ, ਉਸ ਨੋਚ ਨੂੰ ਦੁਬਾਰਾ ਕਿਵੇਂ ਤਿਆਰ ਕੀਤਾ ਜਾਂਦਾ, ਕਿਵੇਂ ਦਰਿਆ ਬੰਨ੍ਹ ਮਜ਼ਬੂਤ ਕੀਤੇ ਜਾਂਦੇ ਆ, ਇਹ ਆਓ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਉਂਦੇ ਆ। ਇਸ ਮੌਕੇ ਇਹ ਚੱਲ ਰਿਹਾ ਹੈ ਕੰਮ ਸਤਲੁਜ ਦਰਿਆ ਬੰਨ੍ਹ ਸੰਗੋਵਾਲ, ਥਾਣਾ ਬਿਲਗਾ ਅਧੀਨ। ਇਹ ਤੁਹਾਨੂੰ ਅਸੀਂ ਚੱਲ ਰਹੇ ਕੰਮ ਦੀ ਵੀਡੀਓ ਦਿਖਾ ਰਹੇ ਹਾਂ। ਦੋਸਤੋ, ਅਕਸਰ ਹੀ ਜਦੋਂ ਵੀ ਬੰਨ੍ਹ ਦੀ ਮਜ਼ਬੂਤੀ ਕੀਤੀ ਜਾਂਦੀ ਆ, ਬੰਨ੍ਹ ਦੇ ਅੰਦਰ ਸਟੱਡ ਬਣਾਇਆ ਜਾਂਦਾ, ਬੰਨ੍ਹ ਦੇ ਅੰਦਰ ਨੋਚ ਬਣਾਈ ਜਾਂਦੀ ਆ। ਜਿਵੇਂ ਇਹ ਸੰਗੋਵਾਲ ਨੋਚ ਜਿਹੜੀ ਆ, ਪਾਣੀ ਦਾ ਤੇਜ਼ ਵਹਾਅ ਜਿਹੜਾ ਆ ਉਹ ਹੜ੍ਹਾ ਕੇ ਲੈ ਗਿਆ ਤੇ ਉਸ ਨੋਚ ਨੂੰ ਦੁਬਾਰਾ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਦਰਿਆ ਇੱਕ ਬੰਨ੍ਹ ਨੂੰ ਅੰਦਰੋਂ ਵੱਢਦਾ ਤਾਂ ਉਸ ਨੂੰ ਬਚਾਉਣ ਲਈ ਨੋਚ ਦਾ ਬਹੁਤ ਹੋਣਾ ਜ਼ਰੂਰੀ ਆ, ਸਟੱਡ ਦਾ ਹੋਣਾ ਬਹੁਤ ਜ਼ਰੂਰੀ ਆ। ਇਹ ਡਰੇਨ ਵਿਭਾਗ ਦੀ ਇਹ ਤਕਨੀਕ ਹੈ। ਤੇ ਹੁਣ ਤੁਹਾਨੂੰ ਅਸੀਂ ਇਹ ਪਾਣੀ ਦਾ ਤੇਜ਼ ਵਹਾਅ ਸਤਲੁਜ ਦਰਿਆ ਬੰਨ੍ਹ ਸੰਗੋਵਾਲ ਦੇ ਅੰਦਰਲਾ ਦਿਖਾ ਰਹੇ ਹਾਂ, ਜਿੱਥੇ ਇਹ ਕਾਮੇ ਜਿਹੜੇ ਆ ਇਹ ਇਸ ਵੇਲੇ ਨੋਚ ਨੂੰ ਬਣਾਉਣ ਦਾ ਕੰਮ ਕਰਦੇ ਆ। ਤਾਂ ਇਹ ਲੋਹੇ ਦੀ ਤਾਰ ਦਾ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਨੇ ਜਾਲ ਤਿਆਰ ਕੀਤਾ। ਤਾਂ ਇਸ ਜਾਲ ਦੇ ਵਿੱਚ ਮਿੱਟੀ ਦੇ ਭਰੇ ਹੋਏ ਜਿਹੜੇ ਬੋਰੇ ਆ ਉਹ ਪਾ ਦਿੱਤੇ ਜਾਂਦੇ ਆ ਤੇ ਇਹਦਾ ਜਿਹੜਾ ਬੰਡਲ ਆ ਤੁਸੀਂ ਦੇਖ ਸਕਦੇ ਹੋ, ਇਹ ਬਣ ਕੇ ਅੰਦਰ ਪਾਣੀ ਦੇ ਇਹਨੂੰ ਚਿਣਾਈ ਕੀਤੀ ਜਾਂਦੀ ਆ। ਤਾਂ ਇਹ ਇਸ ਵੇਲੇ ਤੁਹਾਨੂੰ ਮਿੱਟੀ ਦੇ ਬੋਰੇ ਭਰੇ ਜਾਂਦੇ ਦਿਖਾ ਰਹੇ ਆ ਔਰ ਇੱਥੋਂ ਬੋਰੇ ਭਰ ਕੇ ਟਰਾਲੀ ਰਾਹੀਂ ਇਹ ਨੋਚ ਤੱਕ ਪਹੁੰਚਦੇ ਆ। ਇਹ ਕੰਮ ਬਾਰੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਕੰਮ ਜ਼ਿਆਦਾਤਰ ਨਰੇਗਾ ਦੇ ਹਿੱਸੇ ਆਉਂਦਾ ਆ। ਨਰੇਗਾ ਦੇ ਵਿੱਚ ਕੰਮ ਕਰਦੇ ਮਜ਼ਦੂਰ, ਔਰਤਾਂ ਜਾਂ ਮਰਦ, ਜਿਵੇਂ ਨੂਰਮਹਿਲ ਬਲਾਕ ਦਾ ਇੱਥੇ ਨਰੇਗਾ ਜਿਹੜੀ ਲੇਬਰ ਲੱਗੀ ਹੈ, ਰੁੜਕੇ ਬਲਾਕ ਦੇ ਵੀ ਇੱਥੇ ਲੇਬਰ ਲੱਗੀ ਹੈ, ਫਿਲੌਰ ਵਿਭਾਗ ਨਰੇਗਾ ਦੀ ਵੀ ਜਿਹੜੀ ਆ ਉਹ ਲੇਬਰ ਲੱਗੀ ਆ। ਆਓ ਤੁਸੀਂ ਦੇਖ ਸਕਦੇ ਹੋ ਕਿ ਇਹ ਮਿੱਟੀ ਬੋਰਿਆਂ ਵਿੱਚ ਨਰੇਗਾ ਕਰਮਚਾਰੀਆਂ ਵੱਲੋਂ ਭਰੀ ਜਾ ਰਹੀ ਆ। ਤਾਂ ਇਸ ਮੌਕੇ ਤੇ ਸੇਵਾਦਾਰ ਵੀ ਵਿੱਚ ਲੱਗੇ ਹੋਏ ਆ, ਜਿਹੜੇ ਬੋਰੇ ਚੱਕ ਕੇ ਟਰਾਲੀਆਂ ਵਿੱਚ ਭਰ ਰਹੇ ਨੇ। ਤੇ ਜਿਵੇਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ, ਬੜੀ ਵੱਡੀ ਤਾਦਾਦ ਦੇ ਵਿੱਚ ਇਹ ਰੰਗ ਬਰੰਗੇ ਬੋਰੇ, ਖਾਲੀ ਸੀਮਟ ਦੇ ਇਹ ਬੋਰੇ ਮਿੱਟੀ ਨਾਲ ਨਰੇਗਾ ਵਿੱਚ ਕੰਮ ਕਰਦੀਆਂ ਬੀਬੀਆਂ ਵੱਲੋਂ ਭਰੇ ਜਾ ਰਹੇ ਆ। ਤੇ ਇਹ ਜਿਹੜੀ ਸੜਕ ਤੁਹਾਨੂੰ ਦਿਖਾ ਰਹੇ ਆ, ਇਹ ਮਿੱਟੀ ਦੀਆਂ ਟਰਾਲੀਆਂ ਇਹ ਨੌਜਵਾਨ ਸੇਵਾ ਕਰ ਰਹੇ ਆ, ਵੱਖ-ਵੱਖ ਪਿੰਡਾਂ ਤੋਂ ਜਿੱਥੋਂ ਵੀ ਮਿਲਦੀ ਲੈ ਕੇ ਆ ਰਹੇ ਆ। ਇੱਥੇ ਤੁਹਾਨੂੰ ਇਹ ਜਿਹੜਾ ਪੁਲਿਸ ਨਾਕਾ ਅਸੀਂ ਦਿਖਾਇਆ, ਸੰਗੋਵਾਲ ਦੇ ਵਿੱਚ ਪੁਲਿਸ ਨਾਕਾ ਲੱਗਾ। ਇਹ ਨਾਕਾ ਸਿਰਫ ਮਿੱਟੀ ਤੇ ਹੋਰ ਸਮਾਨ ਜਿਹੜੀ ਅੱਗੇ ਲੋਡ ਆ, ਉੱਥੇ ਲੰਘਣ ਦਿੱਤਾ ਜਾਂਦਾ। ਪਿਛਲੇ ਦਿਨਾਂ 'ਚ ਇੱਥੇ ਜਿਹੜਾ ਖੁੱਲ੍ਹੇਆਮ ਜਾਣ ਦਾ ਕੰਮ ਚੱਲਦਾ ਸੀ, ਉਹਦੇ ਨਾਲ ਕੀ ਸੀ, ਅੱਗੇ ਗੱਡੀਆਂ ਸਾਧਨ ਜਿਹੜੇ ਆ ਉਹ ਕੰਮ ਕਰਨ ਵਾਲਿਆਂ ਨੂੰ ਦਿੱਕਤ ਦਿੰਦੇ ਸੀ। ਵੱਡੀ ਤਾਦਾਦ ਵਿੱਚ ਲੋਕ ਇੱਥੇ ਦੇਖਣ ਵਾਲਿਆਂ ਦੀ ਗਿਣਤੀ ਜ਼ਿਆਦਾ ਸੀ, ਕੰਮ ਕਰਨ ਵਾਲਿਆਂ ਦੀ ਘੱਟ ਗਿਣਤੀ ਸੀ। ਤੇ ਇਸ ਵੇਲੇ ਇਹ ਜਿਹੜੇ ਸਿੰਘ ਸਰਦਾਰ ਨੌਜਵਾਨ ਲੱਗੇ ਆ, ਇਹ ਸੇਵਾ ਭਾਵਨਾ ਵਾਲੇ ਨੌਜਵਾਨ ਹਨ। ਲਗਾਤਾਰ ਪਿਛਲੇ ਦਿਨਾਂ ਤੋਂ ਦਰਿਆ ਬੰਨ੍ਹ ਦੇ ਮੌਕੇ ਤੇ ਕੰਮ ਕਰਦੇ ਅਸੀਂ ਦੇਖੇ ਆ, ਤੁਹਾਨੂੰ ਵੀ ਦਿਖਾ ਰਹੇ ਹਾਂ। ਤੇ ਆਓ ਦੋਸਤੋ, ਤੁਹਾਨੂੰ ਇਸ ਤੋਂ ਅੱਗੇ ਦਿਖਾਉਂਦੇ ਹਾਂ, ਉਹ ਦ੍ਰਿਸ਼ ਇੱਕ ਵਾਰ ਫੇਰ ਦਿਖਾਉਂਦੇ ਹਾਂ ਜਿੱਥੇ ਇਹ ਕੰਮ ਚੱਲਦਾ। ਤੇ ਇਸ ਵੇਲੇ ਇਹ ਜਿੰਨਾ ਵੀ ਇੱਥੇ ਤੁਹਾਨੂੰ ਖੜ੍ਹੇ ਨੌਜਵਾਨ ਦਿਸ ਰਹੇ ਆ, ਉਹਨਾਂ ਵਿੱਚੋਂ ਬਹੁਤੇ ਕੰਮ ਵੀ ਕਰ ਰਹੇ ਆ, ਬਹੁਤੇ ਜਿਹੜੇ ਆ ਇੱਥੇ ਦੇਖਣ ਵੀ ਆਏ ਆ। ਤੇ ਇੱਥੇ ਤੁਹਾਨੂੰ ਇੱਕ ਹੋਰ ਅੱਗੇ ਆਓ ਤਸਵੀਰ ਦਿਖਾਉਂਦੇ ਆ ਕਿ ਕਿਵੇਂ ਇੱਥੇ ਕੰਮ ਚੱਲਦਾ। ਤੇ ਇੱਥੇ ਤੁਹਾਨੂੰ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਦੇ ਝੰਡਿਆਂ ਵਾਲੇ ਵੀ ਦਿਖਾਵਾਂਗੇ। ਉਹ ਵਿਅਕਤੀ ਜਿਹੜੇ ਮੇਰੇ ਖਿਆਲ ਨਾਲ ਇੱਥੇ ਕੰਮ ਤੇ ਨਿਗਰਾਨੀ ਦੀ ਡਿਊਟੀ ਕਰਦੇ ਆ, ਲਾਲ ਝੰਡੇ, ਪੀਲੇ ਝੰਡੇ ਤੁਹਾਨੂੰ ਦਿਖਾਈ ਦੇ ਰਹੇ ਆ। ਤੇ ਇਹ ਕਾਰ ਸੇਵਾ ਵਾਲੀ ਗੱਡੀ ਬਾਬਾ ਨਿਰਮਲ ਸਿੰਘ ਨਿੰਮਾ ਮੌਜ ਸਾਹਿਬ ਤੋਂ, ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਸਥਾਨ ਤੋਂ ਇੱਥੇ ਲੰਗਰ ਬਣ ਕੇ ਜਿਹੜਾ ਆ ਆਉਂਦਾ ਹੈ ਤੇ ਲਗਾਤਾਰ ਇੱਥੇ ਚਾਹ ਤਿਆਰ ਹੋ ਰਹੀ ਹੈ। ਤੇ ਬਾਬਾ ਨਿਰਮਲ ਸਿੰਘ ਜੀ ਤੁਸੀਂ ਦੇਖ ਲਿਆ ਉਹਨਾਂ ਨੂੰ, ਇਹ ਡਿਊਟੀ ਉਹਨਾਂ ਵੱਲੋਂ ਨਿਭਾਈ ਜਾ ਰਹੀ ਆ। ਉਹ ਹਮੇਸ਼ਾ ਜਦੋਂ ਵੀ ਕੁਦਰਤੀ ਕਿਤੇ ਵੀ ਆਫਤ ਆਉਂਦੀ ਹੈ, ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਲੰਗਰ ਲੈ ਕੇ ਜ਼ਰੂਰ ਪਹੁੰਚਦੇ ਆ। ਤੇ ਆਓ ਤੁਹਾਨੂੰ JCB ਮਸ਼ੀਨਾਂ ਇੱਥੇ ਕੰਮ ਕਰਦੀਆਂ ਦਿਖਾਉਂਦੇ ਆ। ਪੋਕਲੈਨ ਮਸ਼ੀਨ ਇੱਥੇ ਲਗਾਤਾਰ ਚੱਲ ਰਹੀ ਹੈ। ਤੇ ਦੋਸਤੋ, ਇਹ ਬੰਨ੍ਹ ਨੂੰ, ਇਹ ਨੋਚ ਨੂੰ ਮਜ਼ਬੂਤ ਕਰਨ ਦਾ ਇੱਥੇ ਕੰਮ ਚੱਲ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਤੁਸੀਂ ਆਮ ਹੀ ਸੁਣਿਆ ਹੈ ਕਿ ਸੰਗੋਵਾਲ ਬੰਨ੍ਹ ਨੂੰ ਖਤਰਾ ਹੋ ਗਿਆ ਸੀ, ਜਦੋਂ ਸੰਗੋਵਾਲ ਬੰਨ੍ਹ ਦੇ ਅੰਦਰ ਜਿਹੜੀ ਨੋਚ ਆ ਉਹਨੂੰ ਤੇਜ਼ ਪਾਣੀ ਦੇ ਵਹਾਅ ਨੇ ਜਿਹੜਾ ਹੜ੍ਹਾ ਕੇ ਲੈ ਗਈ ਸੀ। ਤੇ ਇਹ ਸਾਰੀਆਂ ਬੀਬੀਆਂ ਨਰੇਗਾ ਦੇ ਵਿੱਚ ਕੰਮ ਕਰਦੀਆਂ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਸ ਕੰਮ ਦੇ ਵਿੱਚ Nurmahal block, Rurka block, Phillaur block ਤੋਂ ਨਰੇਗਾ ਦੀ ਸਾਰੀ ਲੇਬਰ ਆਉਂਦੀ ਆ। ਕਰੀਬ 400 ਇੱਥੇ ਜਿਹੜਾ ਆ ਉਹ ਲੇਬਰ ਦਾ ਬੰਦਾ, ਔਰਤਾਂ ਕੰਮ ਕਰਦੇ ਨੇ। ਤੇ ਇਸੇ ਤਰ੍ਹਾਂ ਜਿਹੜੇ ਅੱਗੇ ਇਸ ਬੋਰਿਆਂ ਨੂੰ ਫਿਕਸ ਕਰਨ ਲਈ, ਲੋਹੇ ਦੀ ਤਾਰ ਦੇ ਵਿੱਚ ਫਿੱਟ ਕਰਨ ਲਈ ਕੰਮ ਕਰਦੇ ਨੇ, ਇਹ ਵੀ ਜਿਵੇਂ ਨਵਾਂ ਸ਼ਹਿਰ ਜਾਂ ਹੋਰ ਸਾਈਡਾਂ ਤੋਂ ਇਸ ਕੰਮ ਦੇ ਮਾਹਰ ਜਿਹੜੇ ਆ ਉਹ ਪੱਕੇ ਕਹਿ ਸਕਦੇ ਆ ਡਰੇਨ ਵਿਭਾਗ ਨਾਲ ਲੱਗੇ ਹੈ, ਉਹ ਲਗਾਤਾਰ ਇਸ ਕੰਮ ਦੇ ਵਿੱਚ ਤਜਰਬੇਕਾਰ ਆ, ਉਹਨਾਂ ਵੱਲੋਂ ਇਹ ਕੰਮ ਕੀਤਾ ਜਾਂਦਾ। ਤੁਹਾਨੂੰ ਪਹਿਲਾਂ ਵੀ ਤਸਵੀਰ, ਪਹਿਲਾਂ ਵੀ ਵੀਡੀਓ ਦਿਖਾਈ ਸੀ ਕਿਵੇਂ ਲੋਹੇ ਦਾ ਜਾਲ ਜਿਹੜਾ ਇੱਕ ਚੌਰਸ ਫਰੇਮ ਬਣਾ ਕੇ ਉਹਦੇ ਵਿੱਚ ਬੋਰੇ ਸਿੱਟੇ ਜਾਂਦੇ ਆ ਔਰ ਬੋਰੇ ਸਿੱਟਣ ਤੋਂ ਬਾਅਦ ਇਹ ਚਾਰਾਂ ਪਾਸਿਆਂ ਤੋਂ ਜਦੋਂ ਉਸ ਬੰਡਲ ਨੂੰ ਪੈਕ ਕਰ ਦਿੱਤਾ ਜਾਂਦਾ ਆ, ਮਜ਼ਬੂਤ ਕਰ ਦਿੱਤਾ ਜਾਂਦਾ, ਉਹਨਾਂ ਕੋਲ ਛੋਟੇ ਛੋਟੇ ਔਜ਼ਾਰ ਆ ਜਿਹਦੇ ਨਾਲ ਉਹ ਲੋਹੇ ਦੀਆਂ ਤਾਰਾਂ ਨੂੰ ਟਾਈਟ ਕਰਕੇ ਇੱਕ ਕਹਿ ਸਕਦੇ ਹਾਂ ਇਹ ਸੈੱਲ ਤਿਆਰ ਕਰਕੇ, ਜਿਵੇਂ ਪੱਥਰ ਦੀ ਸੈੱਲ ਹੁੰਦੀ ਆ, ਉਹ ਤਿਆਰ ਕਰਨ ਤੋਂ ਬਾਅਦ ਅੱਗੇ ਤੋਂ ਅੱਗੇ ਜਿੱਦਾਂ ਵੱਡੇ ਵੱਡੇ ਤਬੂਕ ਚਿਣੇ ਜਾਂਦੇ ਆ ਚਿਣਾਈ ਵਿੱਚ, ਉਸੇ ਤਰ੍ਹਾਂ ਇਸ ਬੰਡਲ ਨੂੰ ਚਿਣ ਚਿਣ ਕੇ ਇਹ ਅੱਗੇ ਵਧਿਆ ਜਾਂਦਾ ਆ। ਇਸ ਵੇਲੇ ਕੰਮ ਬੜਾ ਇਹ ਖਤਰੇ ਵਾਲਾ ਆ, ਕਿਉਂਕਿ ਇੱਕ ਪਾਸੇ ਬਹੁਤ ਪਾਣੀ ਦਾ ਤੇਜ਼ ਵਹਾਅ ਆ ਤੇ ਦੂਸਰੇ ਪਾਸੇ ਇਸ ਕੰਮ ਦੀ ਰਫ਼ਤਾਰ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ। ਅਸੀਂ ਤੁਹਾਨੂੰ ਇਹ ਸੰਗੋਵਾਲ ਦਰਿਆ ਬੰਨ੍ਹ ਦੇ ਜਿਹੜੇ ਦ੍ਰਿਸ਼ ਵੀਡੀਓ ਵਿੱਚ ਦਿਖਾਏ ਆ। ਇਸੇ ਤਰ੍ਹਾਂ ਦੋਸਤੋ, ਇੱਕ ਹੋਰ ਵੀਡੀਓ ਦੇ ਵਿੱਚ ਤੁਹਾਨੂੰ ਇੱਥੋਂ ਨਜ਼ਦੀਕ ਪਿੰਡ ਤਲਬਣ ਦੀ ਦਾਣਾ ਮੰਡੀ ਦੇ ਸ਼ੈੱਡ ਹੇਠ ਵੀ ਬੋਰੇ ਭਰਨ ਦਾ ਕੰਮ ਤੁਹਾਨੂੰ ਦਿਖਾਉਂਦੇ ਆ। ਉਸ ਥਾਂ ਤੇ ਇਸ ਕਰਕੇ ਬੋਰੇ ਭਰਨੇ ਸ਼ੁਰੂ ਕੀਤੇ ਸੀ ਕਿ ਲਗਾਤਾਰ ਜਿਵੇਂ ਬਾਰਿਸ਼ ਦਾ ਮੌਸਮ ਸੀ, ਬਾਰਿਸ਼ ਦੇ ਮੌਸਮ ਵਿੱਚ ਖੁੱਲ੍ਹੇ ਅਸਮਾਨ ਥੱਲੇ ਇਹ ਕੰਮ ਕਰਨਾ ਮੁਸ਼ਕਲ ਹੋ ਜਾਂਦਾ ਹੈ, ਕੰਮ ਦੀ ਰਫ਼ਤਾਰ ਘੱਟ ਜਾਂਦੀ ਹੈ, ਜਿਹਨੂੰ ਲੈ ਕੇ ਦਾਣਾ ਮੰਡੀ ਤਲਬਣ ਦੀ ਸ਼ੈੱਡ ਹੇਠਾਂ ਵੀ ਕੰਮ ਜਿਹੜਾ ਆ ਉਹ ਚੱਲ ਰਿਹਾ ਹੈ। ਦੋਸਤੋ, ਇੱਕ ਪੱਤਰਕਾਰ ਦੀ ਕੋਸ਼ਿਸ਼ ਹੁੰਦੀ ਆ ਕਿ ਉਹ ਆਪਣੀ ਵੀਡੀਓ ਰਾਹੀਂ ਮੌਕੇ ਦੀਆਂ ਤਸਵੀਰਾਂ ਵੀ ਦਿਖਾਵੇ, ਤੁਹਾਨੂੰ ਕੰਮ ਚੱਲਦਾ ਵੀ ਦਿਖਾ ਰਹੇ ਹਾਂ। ਅਸੀਂ ਤੁਹਾਨੂੰ ਲਗਾਤਾਰ ਸਰਕਾਰੀ ਨੁਮਾਇੰਦੇ ਦੀ ਇੱਥੇ ਕਿਹੋ ਜਿਹੀ ਐਕਟੀਵਿਟੀ ਆ ਉਹ ਵੀ ਦਿਖਾ ਰਹੇ ਹਾਂ। ਇੱਥੇ ਪਿਛਲੇ ਦਿਨੀਂ ਵੱਖ-ਵੱਖ ਸਿਆਸੀ ਪਾਰਟੀਆਂ ਦੀ ਆਮਦ ਨੂੰ ਵੀ ਦਿਖਾਇਆ। ਸਭ ਕੁਝ ਦੇ ਬਾਵਜੂਦ ਵੀ ਸਾਡੇ ਜਿਹੜੇ ਸਰੋਤੇ ਆ ਉਹ ਵੱਖ-ਵੱਖ ਧਾਰਨਾ 'ਚ ਬੱਝੇ ਹੁੰਦੇ ਆ, ਉਹਨਾਂ ਨੂੰ ਕੋਈ ਕੰਮ ਚੰਗਾ ਲੱਗਦਾ, ਕੋਈ ਮਾੜਾ ਲੱਗਦਾ। ਸਾਡੇ ਕਮੈਂਟ ਬਾਕਸ ਵਿੱਚ ਬਹੁਤ ਸਾਰੇ ਅਸੀਂ ਜਦੋਂ ਵਿਚਾਰ ਪੜ੍ਹਦੇ ਹਾਂ ਤਾਂ ਦੇਖਦੇ ਹਾਂ, ਉਸ ਵੇਲੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਸਾਡੇ ਜਿਹੜੇ ਦੋਸਤ ਆ, ਉਹ ਉਹਨਾਂ ਦੀ ਜਿਹੜੀ ਸ਼ਬਦਾਵਲੀ ਪੜ੍ਹਨ ਦਾ ਮੌਕਾ ਮਿਲਦਾ, ਉਹਦੇ ਵਿੱਚੋਂ ਬਹੁਤ ਸਾਰੇ ਸੁਧਾਰ ਨੂੰ ਲੈ ਕੇ ਵੀ ਵਿਚਾਰ ਹੁੰਦੇ ਆ। ਤੇ ਦੋਸਤੋ, ਤੁਸੀਂ ਸਾਡੀਆਂ ਵੀਡੀਓ ਨੂੰ ਲਾਈਕ ਕਰਨਾ, ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਆਪਣਾ ਵਿਚਾਰ ਜ਼ਰੂਰ ਦਿਓ ਤਾਂ ਕਿ ਤੁਹਾਡੇ ਵਿਚਾਰਾਂ ਤੋਂ ਸਾਨੂੰ ਬਹੁਤ ਸਾਰੇ ਜਿਹੜੇ ਆ ਉਹ ਸਵਾਲ ਕਰਨ ਦਾ ਮੌਕਾ ਮਿਲਦਾ। ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online YouTube channel। ਅਗਰ ਤੁਸੀਂ BilgaNews Online Facebook page ਨੂੰ ਦੇਖ ਰਹੇ ਹੋ, ਲਾਈਕ ਕਰਨਾ, ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਦੋਸਤੋ, ਅਸੀਂ ਤੁਹਾਨੂੰ ਅਗਲੇ ਭਾਗ ਵਿੱਚ ਤਲਬਣ ਦੀ ਦਾਣਾ ਮੰਡੀ ਦਾ ਵੀਡੀਓ ਦਿਖਾਵਾਂਗੇ। ਧੰਨਵਾਦ।